ਭਗਵੰਤ ਸਿੰਘ ਮਾਨ ਜਦ ਐਮਪੀ ਸੀ, ਉਹ ਕਦੇ ਕਿਸੇ ਤੋਂ ਵਿਚਾਰੇ ਕਿਸੇ ਮਿਸਤਰੀ ਤੋਂ, ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਰਖਾਉਂਦੇ ਹੁੰਦੇ ਸੀ। ਜਦ ਦੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਤਾਂ ਕੋਈ ਇਹਨੂੰ ਦਿਹਾੜੀਦਾਰ ਨਹੀਂ ਦਿਖਿਆ, ਕੋਈ ਮਿਸਤਰੀ ਨਹੀਂ ਦਿਖਿਆ। ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ? ਕੀ ਇਹ ਸਿਰਫ, ਇਹਦਾ ਜਵਾਬ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇਊਗੀ, ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ। ਜੋ ਇਹਨਾਂ ਨੇ ਵੱਡਾ ਧੋਖਾ ਕੀਤਾ, ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣਗੇ। ਤਾਂ ਖਾਸ ਹੀ ਆਮ ਤਾਂ ਹੁਣ ਹੈ ਹੀ ਨਹੀਂ, ਉਹਦਾ ਖਾਸ ਆਦਮੀ ਪਾਰਟੀ, ਉਹਦਾ ਨਾਮ ਬਦਲ ਜਾਣਾ ਚਾਹੀਦਾ, ਆਪ ਨਹੀਂ ਖਾਸ, ਕੇ ਏ ਐਸ ਖਾਸ ਹੋ ਜਾਊਗਾ। ਤਿਆਰੀ ਤਾਂ ਸਾਰੀਆਂ ਪਾਰਟੀਆਂ ਦੀ ਹੁੰਦੀ ਹੈ। ਅਸੀਂ ਜੋ ਜੋ ਵੀ ਪਾਰਟੀ ਫੈਸਲਾ ਕਰੂਗੀ, ਜੋ ਹੁਕਮ ਲਾਊਗੀ, ਉਹਦੇ ਤੇ ਪੂਰੀ ਦ੍ਰਿੜਤਾ ਨਾਲ ਅਸੀਂ ਲੜਾਈ ਲੜਾਂਗੇ। ਤਾਂ ਖਾਸ ਹੀ ਆਮ ਤਾਂ ਹੁਣ ਹੈ ਹੀ ਨਹੀਂ, ਉਹਦਾ ਖਾਸ ਆਦਮੀ ਪਾਰਟੀ, ਉਹਦਾ ਨਾਮ ਬਦਲ ਜਾਣਾ ਚਾਹੀਦਾ, ਆਪ ਨਹੀਂ ਖਾਸ, ਕੇ ਏ ਐਸ ਖਾਸ ਹੋ ਜਾਊਗਾ, ਖਾਸ ਆਦਮੀ ਪਾਰਟੀ ਕੇ ਏ ਪੀ। ਸੋ ਇਸ ਕਰਕੇ ਹੁਣ ਮੰਤਰੀਆਂ ਤੋਂ ਬਿਨਾਂ ਜਾਂ ਦੂਜੀ ਪਾਰਟੀਆਂ ਤੋਂ ਦੇ ਭਗੌੜਿਆਂ ਤੋਂ ਬਿਨਾਂ ਤੇ ਕਲਾਕਾਰਾਂ ਤੋਂ ਬਿਨਾਂ ਉਹਨਾਂ ਨੂੰ ਕੋਈ ਨਹੀਂ ਦਿਖਿਆ। ਜਿਹੜੇ ਵੋਲੰਟੀਅਰ ਦੀ ਗੱਲ ਕਰਦੇ ਸੀ, ਉਹ ਕਿੱਥੇ ਗਿਆ ਵੋਲੰਟੀਅਰ? ਅੱਜ ਉਹ ਵੋਲੰਟੀਅਰ ਦੀ ਗੱਲ ਹੀ ਛੱਡ ਗਏ ਵੀ ਜੀ ਸਾਡੇ ਵੋਲੰਟੀਅਰਾਂ ਨੂੰ ਅਸੀਂ ਕਰਾਂਗੇ। ਆਮ ਭਗਵੰਤ ਸਿੰਘ ਮਾਨ ਜਦ ਐਮਪੀ ਸੀ, ਉਹ ਕਦੇ ਕਿਸੇ ਤੋਂ ਵਿਚਾਰੇ ਕਿਸੇ ਮਿਸਤਰੀ ਤੋਂ, ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਰਖਾਉਂਦੇ ਹੁੰਦੇ ਸੀ। ਜਦ ਦੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਤਾਂ ਕੋਈ ਇਹਨੂੰ ਦਿਹਾੜੀਦਾਰ ਨਹੀਂ ਦਿਖਿਆ, ਕੋਈ ਮਿਸਤਰੀ ਨਹੀਂ ਦਿਖਿਆ। ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ? ਕੀ ਇਹ ਸਿਰਫ, ਇਹਦਾ ਜਵਾਬ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇਊਗੀ, ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ। ਜੋ ਇਹਨਾਂ ਨੇ ਵੱਡਾ ਧੋਖਾ ਕੀਤਾ, ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣਗੇ। ਹੁਣ ਤੋਂ ਮੈਂ ਤੁਹਾਨੂੰ ਸਾਡੀ ਪਾਰਟੀ ਦੀ ਗੱਲ ਕਰਦਾ, ਸਾਨੂੰ ਹੋਰ ਬਥੇਰੀਆਂ ਪਾਰਟੀਆਂ ਨੇ ਕਿਹਾ ਵੀ ਸਾਡੇ ਵਿੱਚ ਆਓ। ਅਸੀਂ ਕਿਹਾ ਅਸੀਂ ਹੋਰ ਕਿਸੇ 'ਚ ਰਲ ਹੀ ਨਹੀਂ ਸਕਦੇ। ਸਾਨੂੰ ਆਮ ਆਦਮੀ ਪਾਰਟੀ ਨੇ ਵੀ ਆਫਰ ਦਿੱਤੀ ਪਿਛਲੀਆਂ ਚੋਣਾਂ 'ਚ ਵੀ ਤੁਸੀਂ ਤੁਹਾਨੂੰ ਇੰਨੀਆਂ ਸੀਟ ਟਿਕਟਾਂ ਦੇ ਦਿੰਦੇ ਆ, ਤੁਸੀਂ ਸਾਡੇ ਚੋਣ ਨਿਸ਼ਾਨ ਤੇ ਲੜੋ, ਵੀ ਤਿੰਨ ਚਾਰ ਸੀਟਾਂ, ਪੰਜ ਸੀਟਾਂ ਤੁਹਾਨੂੰ ਦੇ ਦਿੰਦੇ ਆ। ਅਸੀਂ ਕਿਹਾ ਨਹੀਂ, ਅਸੀਂ ਨਿਸ਼ਾਨ ਤਾਂ ਫਿਰ ਅਸੀਂ ਤੁਹਾਡੇ ਵਿੱਚ ਰਲ ਗਏ। ਅਸੀਂ ਇੱਕ ਸਿਧਾਂਤਕ ਤੌਰ ਤੇ ਅਕਾਲੀ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ, ਕਿਸੇ ਹੋਰ ਪਾਰਟੀ 'ਚ ਸਾਡਾ ਮਤਲਬ ਵੀ ਨਹੀਂ। ਸਾਡੀ ਆਪਦੀ ਪਾਰਟੀ 'ਚ ਨਾਰਾਜ਼ਗੀਆਂ, ਠੀਕ ਹੈ, ਅਸੀਂ ਤਾਂ ਅੱਡ ਹੈ, ਪਰ ਇਸ ਕਰਕੇ ਅੱਜ ਅਸੀਂ ਸ਼ਾਮਲ ਹੋਏ ਤਾਂ ਵੀ ਆਪਦੀ ਅਕਾਲੀ ਦਲ ਦੇ ਵਿੱਚ ਆਏ, ਕਿਉਂਕਿ ਅਸੀਂ ਹੋਰ ਪਾਸੇ ਸੋਚ ਹੀ ਨਹੀਂ ਸਕਦੇ।